ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਮਾਰੀ ਬੜਕ, ਉਧਰ ਭਾਜੜਾਂ ਪੈ ਗਈਆਂ ਨੇ Bikram Majithia ਅਤੇ Bikram Majithia ਦੇ ਪਰਿਵਾਰ ਨੂੰ। ਅੱਜ ਆਸ ਸੀ Bikram Majithia ਨੂੰ ਕਿ ਮੈਨੂੰ ਜ਼ਮਾਨਤ ਮਿਲੇਗੀ, ਮੈਂ ਬਾਹਰ ਆਵਾਂਗਾ ਅਤੇ ਫਿਰ ਵੱਟ ਕੱਢਾਂਗਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ, ਕਿਉਂਕਿ ਪਹਿਲ ਕਦਮੀ ਵੰਗਾਰਿਆ ਗਿਆ ਜਾਂ ਕਹਿ ਸਕਦੇ ਹਾਂ ਚੈਲੰਜ ਕੀਤਾ ਗਿਆ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ Bikram Majithia ਵੱਲੋਂ। ਪੱਟਾਂ ਉੱਤੇ ਥਾਪੀਆਂ ਮਾਰੀਆਂ ਗਈਆਂ, ਮੁੱਛਾਂ ਨੂੰ ਤਾਅ ਦਿੱਤੇ ਗਏ ਅਤੇ ਕਿਹਾ ਗਿਆ, ਭਗਵੰਤ ਮਾਨਾ, ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਵਿੱਚ ਤੇਰੀਆਂ ਚੀਕਾਂ ਕਢਵਾ ਦਿਆਂਗੇ। ਤੇ ਉਧਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਉਹਨਾਂ ਦੀ ਧਰਮ ਪਤਨੀ ਹਰਸਿਮਰਤ ਕੌਰ ਬਾਦਲ ਨੇ ਵੀ ਕਿਹਾ ਸੀ ਕਿ ਤੁਸੀਂ ਕਿਹੜੇ ਬਾਗ ਦੀ ਮੂਲੀ ਹੋ, ਤੁਹਾਨੂੰ ਤਾਂ ਅਸੀਂ ਘਸੀਟ ਕੇ ਪੰਜਾਬ ਦੇ ਵਿੱਚ ਲੈ ਕੇ ਆਵਾਂਗੇ ਜੇਕਰ ਤੁਸੀਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ ਭੱਜ ਜਾਂਦੇ ਹੋ। ਹਾਲੇ ਕਿ ਪਤਾ ਨਹੀਂ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਨੀ ਹੈ ਜਾਂ ਹੋਰ ਕਿਸੇ ਪਾਰਟੀ ਦੀ ਸਰਕਾਰ ਬਣਨੀ ਹੈ, ਲੇਕਿਨ ਇੱਧਰ ਬੜਕ ਮਾਰ ਦਿੱਤੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ। ਜਿਹੜੀ ਵੱਡੀ ਕਾਰਵਾਈ ਕੀਤੀ ਗਈ ਹੈ Bikram Majithia ਦੇ ਵਿਰੁੱਧ ਵਿਰੁੱਧ Bikram Majithia ਤਿਲਮਿਲਾ ਉੱਠੇ ਨੇ, ਟੈਨਸ਼ਨ ਦੇ ਵਿੱਚ ਨੇ Bikram Majithia ਵੱਡੇ ਪੱਧਰ ਤੇ, ਕਿਉਂਕਿ ਅੱਜ ਅਦਾਲਤ ਦੇ ਵਿੱਚੋਂ ਫੈਸਲਾ Bikram Majithia ਦੇ ਹੱਕ ਵਿੱਚ ਨਹੀਂ ਆਇਆ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵਾਰ-ਵਾਰ ਕਿਹਾ ਜਾ ਰਿਹਾ ਹੈ ਕਿ Bikram Majithia ਨੂੰ ਅਸੀਂ ਪੱਕੇ ਹੱਥ ਪਾਏ ਨੇ, ਪੱਕੇ ਭਾਂਡੇ ਦੇ ਵਿੱਚ ਪਾ ਦਿੱਤਾ ਹੈ। ਚੀਕਾਂ ਅਤੇ ਚੜ ਭੁੰਡੀਆਂ ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚ ਉੱਡ ਰਹੀਆਂ ਨੇ Bikram Majithia ਦੀਆਂ, ਚੀਕਾਂ ਪੈ ਰਹੀਆਂ ਨੇ ਤੇ ਰੋ ਰਹੇ ਨੇ ਕਿ ਮੈਨੂੰ ਜੇਲ੍ਹ ਦੇ ਵਿੱਚੋਂ ਬਾਹਰ ਲੈ ਜਾਓ। ਹਾਲਾਂਕਿ ਪੰਜਾਬ Bikram Majithia ਦੇ ਵਕੀਲਾਂ ਵੱਲੋਂ ਦਲੀਲਾਂ ਅਤੇ ਅਪੀਲਾਂ ਅਤੇ ਠੋਸ ਸਬੂਤ ਵੀ ਪੇਸ਼ ਕੀਤੇ ਗਏ ਕਿ Bikram Majithia ਨੂੰ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵਿੱਚੋਂ ਅਤੇ ਭਾਰਤ ਦੀ ਸਨਮਾਨਯੋਗ ਆਦਰਯੋਗ ਸੁਪਰੀਮ ਕੋਰਟ ਦੇ ਵਿੱਚੋਂ ਹਰੀ ਝੰਡੀ ਮਿਲੀ ਹੋਈ ਹੈ। ਲੇਕਿਨ ਅੱਜ ਸੁਣਵਾਈ ਸੀ, ਅੱਜ ਫਾਈਨਲਾਈਜੇਸ਼ਨ ਸੀ ਕਿ ਅੱਜ ਤੋਂ ਬਾਅਦ ਜਾਂ ਤਾਂ Bikram Majithia ਜ਼ਮਾਨਤ ਤੇ ਬਾਹਰ ਆਉਣਗੇ, ਬੇਲ ਹੋਵੇਗੀ, ਜਾਂ ਬੇਲ ਤੋਂ ਬਾਅਦ ਤੁਰੰਤ ਗ੍ਰਿਫਤਾਰ ਲਿਆ ਕਰ ਜਾਵੇਗਾ। ਲੇਕਿਨ ਲੱਗਦਾ ਹੈ ਕਿ ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਹੈ। Bikram Majithia ਨੂੰ ਪੱਕੇ ਭਾਂਡੇ ਦੇ ਵਿੱਚ ਪਾ ਦਿੱਤਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ, ਕਿਉਂਕਿ ਵਿਜੀਲੈਂਸ ਵੱਲੋਂ ਇੱਕ ਟੋਕਰਾ ਭਰ ਕੇ ਸਬੂਤਰਾਂ ਸਬੂਤਾਂ ਦਾ ਇਕੱਠਾ ਕੀਤਾ ਗਿਆ ਹੈ Bikram Majithia ਦੇ ਵਿਰੁੱਧ। Bikram Majithia ਨੇ ਨਹੀਂ ਸੋਚਿਆ ਹੋਵੇਗਾ ਕਿ ਐਡੀ ਵੱਡੀ ਕਾਰਵਾਈ ਮੇਰੇ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਰ ਸਕਦੇ ਨੇ। ਹਾਲਾਂਕਿ ਚੈਲੰਜ ਵੰਗਾਰਿਆ ਗਿਆ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ, ਲੇਕਿਨ Bikram Majithia ਸ਼ਾਇਦ ਇਹ ਭੁੱਲ ਗਿਆ ਕਿ ਸ਼ਾਇਦ ਮੈਂ ਪੰਜ ਹਜ਼ਾਰ ਕਰੋੜ ਰੁਪਏ ਦਾ ਮਾਲਕ ਹਾਂ, ਪਰ ਮੌਕੇ ਦੇ ਰਾਜੇ ਅਤੇ ਹਾਕਮ ਤੇ ਸੱਤਾ ਦੇ ਵਿੱਚ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ। ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਕਿ ਜਿਹੜੇ ਪੰਜਾਬ ਦੀ ਜਵਾਨੀ ਨੂੰ ਖਾ ਗਏ, ਜਿਹੜੇ ਲੋਕਾਂ ਨੇ ਪੰਜਾਬ ਦੀਆਂ ਮਾਵਾਂ ਅਤੇ ਭੈਣਾਂ ਦੀਆਂ ਰੰਗ ਬਰੰਗੀਆਂ ਚੁੰਨੀਆਂ ਨੂੰ ਚਿੱਟਾ ਕਰ ਦਿੱਤਾ ਤੇ ਮੌਤਾਂ ਦੇ ਚਿੱਟੇ ਦੇ ਨਾਲ ਸੱਥਰ ਵਿਛਾ ਦਿੱਤੇ, ਜਿਨ੍ਹਾਂ ਦੀਆਂ ਗੱਡੀਆਂ ਦੇ ਵਿੱਚ ਚਿੱਟਾ ਵਿਕਦਾ ਸੀ ਤੇ ਜਿਨ੍ਹਾਂ ਦੇ ਘਰੇ ਅੰਤਰਰਾਸ਼ਟਰੀ ਡਰੱਗ ਤਸਕਰ ਰਹਿੰਦੇ ਸੀ, ਸੱਤਾ ਅਤੇ ਪਿੰਦੀ, ਕਿਉਂਕਿ ਬੋਨੀ ਅਜਨਾਲਾ, ਤਲਬੀਰ ਗਿੱਲ, ਬਿੱਟੂ ਔਲਖ, ਪੰਜਾਬ ਦੇ ਸਾਬਕਾ ਡੀਜੀਪੀ ਸਿਧਾਰਥ ਚਟੋਪਾਧਿਆਏ ਅਤੇ ਸਾਬਕਾ ਈਡੀ ਡਾਇਰੈਕਟਰ ਨਿਰੰਜਨ ਸਿੰਘ ਹੋਣਾਂ ਵੱਲੋਂ ਵੀ ਠੋਕ ਕੇ ਗਵਾਹੀਆਂ Bikram Majithia ਦੇ ਵਿਰੁੱਧ ਦਿੱਤੀਆਂ ਗਈਆਂ। ਅੱਜ ਜਿਵੇਂ ਹੀ ਫੈਸਲਾ ਆਇਆ ਅਦਾਲਤ ਦੇ ਵਿੱਚੋਂ, Bikram Majithia ਖੜੇ ਖੜੋਤੇ ਪਾਣੀ ਪਾਣੀ ਹੋ ਗਿਆ। Bikram Majithia ਨੂੰ ਅੱਜ ਇੱਕ ਝਟਕਾ ਦੇ ਦਿੱਤਾ ਹੈ ਕੋਰਟ ਨੇ। ਇੱਕ ਵਾਰ ਫਿਰ ਦੁਬਾਰਾ ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ ਵਿੱਚ ਭੇਜ ਦਿੱਤਾ ਹੈ Bikram Majithia ਨੂੰ। ਇਸ ਤੋਂ ਪਹਿਲਾਂ ਤਿੰਨ ਵਾਰ ਚੌਦਾਂ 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 ਦਿਨਾਂ ਦੀ, ਯਾਨੀ ਕਿ ਤਿੰਨ ਵਾਰ ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ ਵਧੀ, ਲੇਕਿਨ ਹੁਣ ਫਿਰ ਦੁਬਾਰਾ ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ ਵਧ ਗਈ ਹੈ। ਪੰਜਾਬ ਸਰਕਾਰ ਨੇ ਅਤੇ ਪੰਜਾਬ ਸਰਕਾਰੀ ਵਕੀਲਾਂ ਨੇ ਸਮਾਂ ਮੰਗ ਲਿਆ ਹੈ ਕਿ ਸਾਡੇ ਕੋਲ ਹੋਰ ਵੀ ਸਬੂਤ ਨੇ ਜਿਹੜੇ ਬੜੀ ਜਲਦੀ ਅਦਾਲਤ ਵਿੱਚ ਪੇਸ਼ ਕੀਤੇ ਜਾਣਗੇ Bikram Majithia ਦੇ ਵਿਰੁੱਧ। Bikram Majithia ਨੇ ਅੱਜ ਸੋਚਿਆ ਹੋਵੇਗਾ ਕਿ ਮੈਨੂੰ ਜ਼ਮਾਨਤ ਮਿਲੇਗੀ, ਹਰੀ ਝੰਡੀ ਮਿਲੇਗੀ, ਲੇਕਿਨ ਜੱਜ ਨੂੰ ਰੱਬ ਅਤੇ ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਫਿਰ ਦੁਬਾਰਾ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ ਹੈ, ਪੱਕੇ ਭਾਂਡੇ ਵਿੱਚ ਪਾ ਦਿੱਤਾ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਦੱਸਿਆ ਜਾ ਰਿਹਾ ਹੈ ਕਿ ਹੁਣ ਅਠਾਈ ਅਗਸਤ ਨੂੰ ਜਿਹੜੀ ਅਗਲੀ ਪੇਸ਼ੀ ਹੋਵੇਗੀ Bikram Majithia ਦੀ, ਉਸ ਤੋਂ ਪਹਿਲਾਂ ਪਹਿਲਾਂ ਪੰਜਾਬ ਸਰਕਾਰ ਵਿਜੀਲੈਂਸ ਦੇ ਸਰਵ ਉੱਚ ਅਧਿਕਾਰੀਆਂ ਅਤੇ ਵਕੀਲਾਂ ਵੱਲੋਂ ਵੱਡੇ ਪੱਧਰ ਤੇ Bikram Majithia ਦੇ ਗੁਪਤ ਟਿਕਾਣਿਆਂ ਤੇ ਜਿਹੜੇ ਹੋਰ ਵੀ ਨੇ ਛਾਪੇਮਾਰੀ ਕਰਕੇ ਅਤੇ ਹੋਰ ਇਹਦੇ ਸਾਥੀਆਂ ਨੂੰ ਗ੍ਰਿਫਤਾਰ ਕਰਕੇ ਵੱਡੇ ਸਬੂਤ ਇਕੱਠੇ ਕੀਤੇ ਜਾਣਗੇ। ਪੰਜਾਬ ਸਰਕਾਰ ਅਤੇ ਅਦਾਲਤ ਵੱਲੋਂ ਵੱਡਾ ਝਟਕਾ ਲੱਗਿਆ ਹੈ Bikram Majithia ਨੂੰ। ਧੰਨਵਾਦ।